ਉਹ ਬੇਟੀ ਸਾਡੀ ਤੇ ਦਰ ਹੈ ਅਸਤੇ ਗੁਰਸਪੁਰਾ ਗੁਰਮਟਾਇਟੀ ਦੇ ਸਾਹਮਣੇ ਤੇ ਉਹ ਸਾਡੇ ਕੋਲ ਮਿਲਣ ਵਾਸਤੇ ਗਈ ਦੀ ਕੱਲ ਦੀ ਛੁੱਟੀਆਂ ਨੇ ਬੱਚਿਆਂ ਤੇ ਅਸਵੇਰੇ तकरीबन 7:30 ਵਜੇ ਲਗਭਗ ਉਹ ਘਰੋਂ ਨਿਕਲੀ ਤਿਆਰ ਹੋ ਕੇ ਵੀ ਮੈਂ ਸਕੂਲ ਜਾਣਾ ਮਾਛਲੇ ਸਕੂਲ ਟੀਚਰ ਲੱਗੀ ਠੀਕ ਹੈ ਜੀ ਪਰ ਸਕੂਲ ਤੇ ਉਹ ਘਰੋਂ ਆ ਗਈ ਆ ਤੇ ਕੋਈ ਜਦੋਂ ਪੋਲੇ ਜਗ ਪਿੰਡਾਂ ਵਾਲਾ ਕਲੋਨੀ ਪੋਲ ਤੋਂ ਮੈਂ ਤੋਂ ਅਗਲੇ ਪਾਸੇ ਉੱਥੇ ਆਣ ਕੇ ਉਹ ਡਿੱਗੀ ਆ ਤੇ ਦੇਖੀ ਇਹ ਤਾਂ ਸਾਨੂੰ ਲੋਕਾਂ ਨੇ ਦੱਸਿਆ ਅਸੀਂ ਸੰਭਗਰੀ ਆਪਾਂ ਨਾਲ ਤੇ ਆ ਅਸੀਂ ਆਏ ਤੇ ਉਹ ਵੇਖਿਆ ਦੇ ਜਿਲ੍ਹੇ ਚੋਕੇ ਦਾ ਹਸਪਤਾਲ ਪਹੁੰਚਾਈਏ ਤੇ ਉਹ ਮਤਲਬ ਕੋਈ ਇਸ ਮੌਕੇ ਤੇ ਕੋਈ ਉਹਦੇ ਕੋਈ ਮਤਲਬ ਕੋਈ ਐਕਸੀਡੈਂਟ ਨਹੀਂ ਹੋਇਆ ਕੋਈ ਚੀਜ਼ ਨਹੀਂ ਵਜੀ ਅਚਾਨਕ ਹੀ ਲਿਖਿਆ ਆਪਣੇ ਆਪ ਪਤਾ ਨਹੀਂ ਕਿਉਂ ਆ ਕੋਈ ਉਸਾਰ ਨਹੀਂ ਕੋਈ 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 ਪੁੱਛਣ ਲੱਗਿਆ ਕਿ ਕੀ ਆ ਕੀ ਨਹੀਂ ਮਾ ਕੱਖ ਨਹੀਂ ਪਤਾ ਤਾਂ ਹੁਣ ਦਾਲਤਾਂ ਦੇ ਸੇ ਵੀ ਦਿੱਤਾ ਚੋਗੀ ਤੇ ਕਿੰਨੇ ਬੱਚੇ ਨੇ ਜੇ ਪਹਿਲਾਂ ਕਿਸੇ ਦੇ ਘਰ ਵਾਲਾ ਜੇ ਉਹਦੀ ਦੋ ਪ੍ਰੀਮ 2 ਸਾਲ 2 ਸਾਲ ਪੜਾਉਚ ਰਿਹਾਣ ਕਿ ਦੁਆਰਾ ਪੱਤੀ ਹੈ ਉਹਦੀ ਡੈਥ ਹੋ ਗਈ ਹਾਂਜੀ ਇਹਦੇ ਤਿੰਨ ਬੱਚੇ ਆ ਦੋ ਲੜਕੀਆਂ ਇੱਕ ਲੜਕਾ ਲੜਕੀ ਦੀ ਵੱਡੀ ਕੋਈ 13-14 ਸਾਲ ਦੀ ਐ ਛੋਟੀ ਕੋਈ 2-3 ਸਾਲ ਦੀ ਛੋਟੀ ਐ ਬੇਟਾ ਬਿਲਕੁਲ ਛੋਟਾ 8 ਸਾਲ ਦਾ ਉਹ ਤਿੰੜੀ ਸੈਂਟਰ ਸਕੂਲ ਚ ਪੜ੍ਹਦੇ ਤਨੇ 5 ਵਜੇ ਤਿੰੜੀ ਪੁਲਿਸ ਨੂੰ ਸੂਚਿਤ ਕਰਤਾ ਜੀ ਆ ਪੁਲਿਸ ਨੂੰ ਸੂਚਿਤ ਕਰਤਾ ਪੁਲਿਸ ਆਪਈ ਇਹ ਅਧਿਕਾਰ ਕਰਕੇ ਤੇ ਹੋਣੇ ਆਪਣਾ ਪੋਸਟਮੈਨ ਦੀ ਜੋ ਡਾਕਟਰੀ ਕਾਰਵੋ ਕਰਕੇ ਸਾਨੂੰ ਲਾਹੇ ਵਾਲੇ ਕਰਨਾ ਆ ਮੈਂ ਅਨਵੈਤ ਗੁਪਤਾ ਸਿਕਿਆ ਵਿਭਾਗ ਵਿੱਚ ਕੰਮ ਕਰ ਰਿਹਾ ਹਾਂ ਅੱਜ ਅਚਾਨਕ ਹੀ ਮੈਸੇਜ ਵਟਸਐਪ ਤੇ ਮੈਸੇਜ ਰਾਹੀਂ ਪਤਾ ਚੱਲਿਆ ਕਿ ਸਾਡੇ ਡਿਪਾਰਟਮੈਂਟ ਵਿੱਚ ਕੰਮ ਕਰਦੇ ਮੈਡਮ ਬਲਜੀਤ ਕੌਰ ਜੋ ਕਿ ਸਰਕਾਰੀ ਪ੍ਰਾਇਮਰੀ ਸਕੂਲ ਮਚਲੇ ਬਲਾਕ ਦੀਨਾ ਨਗਰ 2 ਵਿਖੇ ਅਸੋਸੀਏਟਡ ਜੇ ਸਰਵਨਵਾ ਰਹੇ ਸੀ ਤੇ ਮੈਸੇਜ ਵਿੱਚ ਆਇਆ ਸੀ ਕਿ ਉਹਨਾਂ ਦੀ ਅਚਾਨਕ ਐਕਸੀਡੈਂਟ ਕਰਕੇ ਡੈਥ ਹੋ ਗਈ ਆ ਤੇ ਅਸੀਂ ਸਕੂਲ ਦੇ ਸਟਾਫ ਵੱਲੋਂ ਜਾਂ ਜਥੇਬੰਦੀ ਵੱਲੋਂ ਇੱਥੇ ਸਿਵਲ ਹਸਪੀਟਲ ਗੁਰਦਾਸਪੁਰ ਵਿਖੇ ਆਏ ਆ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਉਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਅੱਗੇ ਬੰਦੀ ਕਾਰਵਾਈ ਕੀਤੀ ਜਾਵੇ ਕਿੱਥੇ ਐਕਸੀਡੈਂਟ ਵਾਕੜੀ ਜਗ੍ਹਾ ਲੱਗਣਾ ਹੈ ਇਹਨਾਂ ਦਾ ਐਕਸੀਡੈਂਟ ਭੁੱਲੇ ਚੱਕ ਰੋਡ ਤੇ ਹੋਇਆ ਹੈ ਤੇ ਬੁੜੀ ਰੋਡ ਤੇ ਕਿੰਨੇ ਵਜੇ ਘਟਨਾ ਕਰੀ ਇਹ ਸਵੇਰੇ 8:00 ਵਾ 8 ਦੇ ਕਰੀਬ ਦੀ ਘਟਨਾ ਹੈ ਮੈਡਮ ਕਿੱਥੇ ਜਾ ਰਹੀ ਸੀ ਜਿਹੜੀ ਆ ਰਹੀ ਸੀ ਮੈਡਮ ਆਪਣੇ ਘਰ ਤੋਂ ਸਕੂਲ ਡਿਊਟੀ ਤੇ ਆ ਰਹੀ ਸੀ ਇਹ ਕਿੱਥੇ ਰਹਿਣ ਵਾਲੇ ਹੈਗੇ ਨੇ ਤੇ ਕਿੱਥੇ ਜਾ ਰਹੀ ਸੀ ਮੈਡਮ ਸਰਕਾਰੀ ਆਈਟੀਆਈ ਬੇਰਕਾ ਮਿਲਕ ਪਲਾਂਟ ਦੇ ਲਾਗੇ ਦੀ ਰਿਹਾਇਸ਼ ਹੈ ਇਹਨਾਂ ਦੀ ਤੇ ਉਹਨਾਂ ਦੇ ਉਧਰ ਪੇਕੇ ਕਰਨ ਕਿਹੜੀ ਜਗ੍ਹਾ ਦੇ ਨਵੇਂ ਸ਼ਾਲੇ ਪਰਿਵਾਰ ਵਿੱਚ ਕੌਣ ਕੌਣਾ ਹੈ ਐਸੇ ਪਰਿਵਾਰ ਵਿੱਚ ਅੱਜ ਤੋਂ 2-3 ਸਾਲ ਪਹਿਲਾਂ ਇਹਨਾਂ ਦੇ ਪਤੀ ਜੀ ਦੀ ਡੈਥ ਹੋ ਗਈ ਹੈ ਅਚਾਨਕ ਐਕਸੀਡੈਂਟ ਹੋਇਆ ਸੀ ਉਸ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ ਤੇ ਪਿੱਛੇ ਇਹਨਾਂ ਦੇ ਦੋ ਬੇਟੀਆਂ ਤੇ ਇੱਕ ਬੇਟਾ ਰਹਿ ਗਿਆ ਹੁਣ ਤੁਸੀਂ ਕੀ ਮੰਗ ਰਹੇ ਹੋ ਅਸੀਂ ਪ੍ਰਸ਼ਾਸਨ ਤੋਂ ਇਹ ਹੀ ਮੰਗ ਕਰਦੇ ਹਾਂ ਕਿ ਇਹਨਾਂ ਦਾ ਪੋਸਟਮਾਰਟਮ ਜਲਦੀ ਕਰਵਾ ਕੇ ਬੰਦੀ ਕਾਰਵਾਈ ਕੀ